ਵਾਸ਼ਿੰਗ ਮਸ਼ੀਨਾਂ ਤੇ ਆਪਾਂ ਇਸ ਵਾਰ ਜੋ ਗਿਫਟ ਦੀਆਂ ਝੜੀਆਂ ਲਗਾਈਆਂ ਹੋਈਆਂ, ਉਹ ਤਾਂ ਹੈ ਹੀ ਹੈ ਜੀ, ਤੇ ਨਾਲ ਆਪਾਂ ਕੁਝ ਕੰਪਨੀਆਂ ਦੇ ਕੁਝ ਸਿਲੈਕਟਡ ਮਾਡਲਾਂ ਦੇ ਉੱਤੇ ਪੰਜ ਸਾਲ ਦੀ ਗਾਰੰਟੀ ਦੀ ਜਗ੍ਹਾ ਦਸ ਸਾਲ ਗਾਰੰਟੀ ਦੇਣ ਜਾ ਰਹੇ ਹਾਂ। ਔਰ ਇਹ ਗਾਰੰਟੀਆਂ ਕੰਪਨੀ ਵੱਲੋਂ ਨਹੀਂ ਹੈ, ਸਾਡੇ ਵੱਲੋਂ ਗਾਰੰਟੀ ਹੈ ਜੀ। ਸਿਰਫ ਵਾਈਟ ਸਿਟੀ ਪਾਵਰ ਪੁਆਇੰਟ ਤੇ ਹੀ ਤੁਹਾਨੂੰ ਦਸ ਸਾਲ ਦੀ ਗਾਰੰਟੀ ਮਿਲੂਗੀ ਔਰ ਆਪਾਂ ਆਪਣੇ ਬਿੱਲ ਦੇ ਉੱਤੇ ਲਿਖ ਕੇ ਤੁਹਾਨੂੰ ਗਾਰੰਟੀ ਦਵਾਂਗੇ ਜੀ। ਐਡਰੈਸ ਤਾਂ ਸਾਡਾ ਹੈਗਾ ਜੀ ਵਾਈਟ ਸਿਟੀ ਪਾਵਰ ਪੁਆਇੰਟ, ਭੱਲੜੀ, ਨਾਨਗਰਾ, ਤੇ ਫੋਨ ਨੰਬਰ ਅੱਠ ਇੱਕ ਚਾਰ ਛੇ ਅੱਠ ਜ਼ੀਰੋ ਸੱਤ ਪੰਜ ਸੱਤ ਚਾਰ। ਕੋਈ ਵੀ ਆਫਰ ਤੁਸੀਂ ਪਤਾ ਕਰਨੀ ਹੈ, ਫੋਨ ਤੇ ਸਾਨੂੰ ਗੱਲਬਾਤ ਕਰਕੇ, ਸਾਡੇ ਨਾਲ ਸ਼ੇਅਰ ਕਰਕੇ ਵੀ ਤੁਸੀਂ ਕਰ ਸਕਦੇ ਹੋ ਤੇ ਸਾਨੂੰ WhatsApp ਤੇ ਮੈਸੇਜ ਪਾ ਕੇ ਵੀ ਸਾਤੋਂ ਜੋ ਵੀ ਸਕੀਮਾਂ ਹੈਗੀਆਂ ਉਹਦੀ ਜਾਣਕਾਰੀ ਲੈ ਸਕਦੇ ਹੋ। ਆਪਾਂ ਹੁਣ ਗੱਲ ਕਰੀਏ ਐਕਸਚੇਂਜ ਆਫਰਾਂ ਦੀ। ਐਕਸਚੇਂਜ ਆਫਰਾਂ ਦੇ ਵਿੱਚ ਇਸ ਟਾਈਮ ਮਾਰਕੀਟ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ ਜੀ, ਅਸੀਂ ਪੰਜ ਹਜ਼ਾਰ ਦੀ ਵਾਸ਼ਿੰਗ ਮਸ਼ੀਨ ਕੱਟ ਰਹੇ ਹਾਂ ਜੀ, ਤੁਹਾਡੀ ਚਾਰ ਹਜ਼ਾਰ ਦੀ ਕੱਟ ਰਹੇ ਹਾਂ ਜੀ। ਜਿਨ੍ਹਾਂ ਮਸ਼ੀਨਾਂ ਦੇ ਨਾਲ ਤੁਹਾਡੀ ਪੰਜ ਪੰਜ ਹਜ਼ਾਰ ਦੀ ਮਸ਼ੀਨ ਕੱਟ ਹੋ ਰਹੀ ਹੈ ਜੀ, ਤੁਹਾਨੂੰ ਕੱਟ ਕੇ ਅੱਠ ਅੱਠ ਹਜ਼ਾਰ ਨੂੰ, ਨੌ ਨੌ ਹਜ਼ਾਰ ਨੂੰ ਮਸ਼ੀਨਾਂ ਦੇ ਰਹੇ ਹੋ, ਉਹ ਮਸ਼ੀਨ ਸਾਡੇ ਕੋਲੋਂ ਸਿੱਧੀ ਪਚੱਤਰ ਸੌ ਦੀ ਲੈ ਜਾਓ ਜੀ। ਸਾਢੇ ਸੱਤ ਹਜ਼ਾਰ ਦੀ ਪੁਰਾਣੀ ਮਸ਼ੀਨ ਵੀ ਤੁਹਾਡੀ ਨਹੀਂ ਲਵਾਂਗੇ, ਉਹ ਵੀ ਤੁਸੀਂ ਬਾਹਰੇ ਵੇਚ ਦਿਓ ਜੀ। ਇਸ ਵਾਰ ਅਸੀਂ ਦੀਵਾਲੀ ਤੇ ਧਮਾਕੇ ਹੀ ਧਮਾਕੇ ਕਰਨੇ ਆ ਜੀ, ਤੇ ਨਾਲ ਗਿਫਟ ਤੁਹਾਨੂੰ ਪੱਕਾ ਦੇਣਾ ਜੀ। ਸਕ੍ਰੈਚ ਕਾਰਡ ਤੁਹਾਨੂੰ ਪੱਕਾ ਨਾਲ ਜੋ ਆਪਾਂ ਕਿਹਾ ਉਹ ਦਵਾਂਗੇ ਹੀ ਦਵਾਂਗੇ ਜੀ। ਬਾਕੀ ਰੇਂਜ ਸਾਡੇ ਕੋਲ ਸੱਤ ਕਿਲੋ ਤੋਂ ਲੈ ਕੇ ਇਸ ਟਾਈਮ ਬਾਰਾਂ ਕਿਲੋ ਤੱਕ, ਪੰਦਰਾਂ ਕਿਲੋ ਤੱਕ ਸਾਡੇ ਕੋਲ ਸਾਰੀ ਰੇਂਜ ਅਵੇਲੇਬਲ ਹੈ। ਜਿਹੜੀ ਦਸ ਸਾਲ ਦੀ ਗਾਰੰਟੀ ਹੈ, ਉਹ ਕੁਝ ਕੰਪਨੀਆਂ ਦੇ ਕੁਝ ਸਿਲੈਕਟਡ ਮਾਡਲਾਂ ਦੇ ਉੱਤੇ ਹੀ ਮਿਲੂਗੀ।